ਹਾਂਜੀ, ਬਰਾੜ farm YouTube channel, Facebook page ਤੇ ਸਵਾਗਤ ਆ। ਅੱਜ todi ਦੀ ਬੋਲੀ ਤੇ ਤਰੀਕ ਹੋ ਗਈ ਹੈ ਜੀ ਅੱਜ ਉੱਨੀ ਦਸੰਬਰ। ਮੈਨੇ ਕੀ ਰੇਟ ਜਾਂਦਾ ਉੱਨੀ ਤਰੀਕ ਨੂੰ?
ਕਿੱਥੇ ਜਾਣੀ ਹੈ? ਕਿੰਨੀਆਂ ਜਾਓਗੇ? ਤਿੰਨ ਸੌ ਵੀਹ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਆ ਨਿਕਲੂਗੀ ਵਿੱਚੋਂ ਪੈਂਹਠ। ਜੇ ਦੱਸਿਆ ਚੰਗਾ, ਮੁੜ ਕੇ ਤੇ ਰੌਲਾ ਪੈ ਗਿਆ, ਫਿਰ ਤੂੰ ਭੱਜਿਆ ਫਿਰੇਗਾ। ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਸਾਢੇ ਚਾਰ ਸੌ ਬੋਲਾਂ ਬਾਈ ਜੀ ਨੇ, ਸਾਢੇ ਚਾਰ ਸੌ ਬਾਈ ਸੀ।
ਲਓ ਜੀ, ਸਾਢੇ ਚਾਰ ਸੌ ਪਹਿਲੇ ਨਗ ਦਾ ਰੇਟ ਹੋ ਗਿਆ। ਅੱਜ ਤਰੀਕ ਸੀਗੀ ਉੱਨੀ ਦਸੰਬਰ, ਪਹਿਲੇ ਨਗ ਦਾ ਸਾਢੇ ਚਾਰ ਸੌ ਰੇਟ। ਬਾਕੀ ਅੱਗੇ ਵੇਹਣੇ ਆ ਜਾਓ ਤੇ ਲਾਈਵ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਦੋ ਟਰਾਲੇ ਉੱਧਰ ਵੀ ਖੜੇ ਆ ਬਾਕੀ।
ਲਓ ਵੀ ਮਿੱਤਰੋ, ਬਿਮਾਰੀ ਜਿਹੜੀ ਸੀਗੀ, ਇੰਨੇ ਕੁ ਜਿਹੜੇ ਗਾਹਕ ਹੋ ਗਏ ਭਾਈ, ਰੌਣਕ ਮੇਲਾ ਜਿਹੜਾ ਲੱਗ ਗਿਆ।
ਆ ਟਰੱਕ ਨੇ ਵੀ ਤੂੜੀ ਲੈਣੀ ਹੈ, ਗੁੱਸਾ ਕਾਹਦਾ ਹੋਇਆ? ਮੈਂ ਗੁੱਸਾ ਕਾਹਦਾ ਇਹ? ਅਗਲਾ ਬੋਲੂਗਾ। ਹੈਂ? ਕਿਹਦੀ ਹੈ ਭਾਈ? ਅੰਦਰ ਨਹੀਂ ਗੋਪੀ ਐਂ ਨਿਕਲੂ ਸਾਰੀ ਬਾਹਰ ਦੀ ਤੂੜੀ ਵਾਲੇ ਨਾਲ ਦੀ। ਭਾਈ ਬੋਲੋ। ਤਿੰਨ ਸੌ। ਸਮਾਲ ਸਰ ਜਾ ਜਾਏਗਾ ਹੈ ਭਾਈ? ਸਮਾਲ ਸਰ
ਆ ਗੱਲ ਗੱਲ ਕਰ ਲਓ ਜੀ।
ਉਰੇ ਆ, ਸਮਾਲ ਸਰ ਜਾਏਗਾ? ਅੱਠ ਸੌ ਰੁਪਇਆ ਕਿਰਾਇਆ ਭਾਈ। ਬੋਲੋ ਜੀ। ਚਾਰ ਸੌ ਰੁਪਇਆ ਯਾਰ, ਚਾਰ ਸੌ ਰੁਪਇਆ, ਚਾਰ ਸੌ ਪੰਜ, ਬੋਲ, ਦਸ, ਪੰਦਰਾਂ, ਵੀਹ, ਪੱਚੀ, ਚਾਰ ਸੌ ਪੱਚੀ, ਤੀਹ, ਪੈਂਤੀ, ਚਾਰ ਸੌ ਪੈਂਤੀ, ਚਾਲੀ, ਪੰਤਾਲੀ, ਚਾਰ ਸੌ ਪੰਤਾਲੀ, ਸਾਢੇ ਚਾਰ ਸੌ, ਸਾਢੇ ਚਾਰ ਸੌ ਬੋਲਾਂਗੇ ਨਾ, ਸਾਢੇ ਚਾਰ ਸੌ ਬਾਈ।
ਠੀਕ ਆ, ਲੈਣੀ ਆ? ਵੇਖਣਾ ਕੀ, ਸਾਢੇ ਚਾਰ ਸੌ ਵੇਖ ਗਈ ਪਹਿਲੀ ਟਰਾਲੀ। ਆ ਦਾਣਾ ਆ ਗਈ। ਦਾਣਾ ਸਾਰ
ਲਓ ਜੀ, ਸਾਢੇ ਚਾਰ ਸੌ ਰੇਟ ਹੋ ਗਿਆ। ਦੂਜਾ ਨਗ ਸੀ, ਬਾਕੀ ਤੀਜੇ ਨਗ ਦਾ ਰੇਟ ਵੇਹਣੇ ਕਿੱਥੋਂ ਕੁ ਕਰੇ ਜਾਂਦਾ। ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਸ਼ੇਅਰ ਕਰਨਾ ਨਾ ਭੁੱਲਿਆ ਕਰੋ।
ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਆ ਕਰੋ। ਤਰੀਕ ਸੀਗੀ ਅੱਜ ਉੱਨੀ ਦਸੰਬਰ ਤੇ YouTube channel ਨੂੰ ਸਬਸਕ੍ਰਾਈਬ, Facebook page ਨੂੰ ਫੋਲੋ ਜ਼ਰੂਰ ਕਰ ਲਿਓ ਵੀ। ਲਾਈਵ ਅੱਜ ਥੋੜ੍ਹਾ ਜਿਹਾ ਲੇਟ ਸ਼ੁਰੂ ਕੀਤਾ, ਬਾਕੀ ਕੱਲ੍ਹ ਨੂੰ ਆਪਾਂ ਥੋੜ੍ਹਾ ਜਿਹਾ ਪਹਿਲਾਂ ਕਰਿਆ ਕਰਾਂਗੇ।
ਬਾਬਾ ਆ ਜਾ, ਇੱਧਰ ਆ ਜਾ। ਰੇਟ ਤਾਂ ਤੂੰ ਬੋਲੇਗਾ ਫੇਰ ਆ ਰੇਟ। ਕਿਹਦੀ ਡਾਲੀ ਵੀਰੇ?
ਹਾਂ ਹਾਂ ਵੱਡਾ।
ਜਾਉਂਗੇ ਫਰੀਦਕੋਟ?
ਨਵੀਆਂ ਮਾਤਾ ਹੈ ਉਹ ਸਾਨੂੰ ਆਪ ਨੂੰ ਬਹੁਤ ਦਿਖਾਉਣ।
ਭਾਈ, ਅੱਠ ਸੌ ਰੁਪਇਆ ਮੰਗੀ ਜਾਂਦੇ ਆ। ਹਾਂਜੀ, ਦੇਣਗੇ ਭਾਈ। ਸਾਢੇ ਚਾਰ ਸੌ, ਸਾਢੇ ਚਾਰ ਸੌ ਜੀ। ਹਾਂ, ਬੋਲੋ ਹੁਣ।
ਤੇ ਆਪਦੇ ਸਾਡੇ ਬਹੁਤ ਆ।
ਪਚਵੰਜਾ, ਚਾਰ ਸੌ ਪਚਵੰਜਾ ਬੋਲਾ ਬਾਈ ਜੀ ਨੇ, ਚਾਰ ਸੌ ਪਚਵੰਜਾ।
ਲਓ ਜੀ, ਚਾਰ ਸੌ ਤੇ ਪਚਵੰਜਾ ਇਹ ਨਗ ਦਾ ਰੇਟ ਹੋ ਗਿਆ। ਅਗਲੇ ਨਗ ਦਾ ਰੇਟ ਮੈਨੇ ਕਿੱਥੋਂ ਤੱਕ ਜਾਂਦਾ, ਵੀਡੀਓ ਨੂੰ ਤਦ ਤੱਕ ਸ਼ੇਅਰ ਜ਼ਰੂਰ ਕਰ ਦਿਓ ਜੀ। ਆ ਜਾਓ ਜੀ, ਵੇਹਣੇ ਆ ਆ ਦੋਵਾਂ ਕੁ ਨਗਾਂ ਦਾ ਕਿੱਥੋਂ ਤੱਕ ਰੇਟ ਜਾਂਦਾ, ਤਦ ਤੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਤਰੀਕ ਸੀਗੀ ਅੱਜ ਉੱਨੀ। ਲਓ ਜੀ, ਉਹ ਨਗ ਵੇਹਣੇ ਆ।
ਚਾਰ ਕੇ ਬੁਲਾਇਆ ਨਹੀਂ ਮੈਂ। ਹਾਂ ਹਾਂ ਭਾਈ, ਅੰਦਰ ਦੀ ਤੂੜੀ ਬੋਲੋ। ਹੈਂ, ਚਾਰ ਸੌ ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਚਾਰ ਸੌ ਅੱਸੀ, ਪਚਾਸੀ, ਨੱਬੇ, ਪਚਾਨਵੇਂ, ਪੰਜ ਸੌ ਪੰਜ, ਪੰਜ ਸੌ ਪੰਜ ਬੋਲਾਂਗੇ ਨਾ, ਪੰਜ ਸੌ ਪੰਜ ਰੁਪਏ।
ਬੋਲ, ਬੋਲ, ਬੋਲ।
ਲਓ ਜੀ, ਪੰਜ ਸੌ ਪੰਜ ਨਗ ਦਾ ਰੇਟ ਹੋ ਚੁੱਕਿਆ। ਬਾਕੀ ਇੱਕ ਆ ਨਗ ਦਾ ਵਹਿਣਿਆ ਫੇਰ ਬਈ।
ਕੱਲ ਵੀ ਮਿਲ ਕੀ ਆ ਬਾਈ? ਟਰਾਲੀ ਵਾਲਾ ਕਿਹੜਾ ਬਾਈ?
ਆਪਣੀ ਆਪਣੀ।
ਬਾਹਰ ਦੀ ਬਾਈ?
ਹਾਂ, ਬਾਹਰ ਦੀ।
ਗਿੱਲੀ ਗੁੱਲੀ ਤਾਂ ਨਹੀਂ ਵਿੱਚ?
ਨਹੀਂ।
ਬਾਹਰ ਦੀ ਤੂੜੀ ਆਈ। ਬੋਲੋ ਬੋਲੋ ਹੀ ਬੋਲੋ। ਤਿੰਨ ਸੌ ਰੁਪਿਆ, ਤਿੰਨ ਸੌ, ਤਿੰਨ ਸੌ ਦਸ, ਵੀਹ, ਤੀਹ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਸੱਠ, ਤਿੰਨ ਸੌ ਸੱਠ, ਪੈਂਹਠ, ਸੱਤਰ, ਪਝੱਤਰ, ਤਿੰਨ ਸੌ ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ, ਚਾਰ ਸੌ ਬੋਲੇ, ਪੰਜ, ਦਸ, ਚਾਰ ਸੌ ਦਸ ਬੋਲਦਾ ਕੋਈ?
ਤਿੰਨ ਸੌ ਸੱਤਰ,
ਪੰਦਰਾਂ, ਚਾਰ ਸੌ ਪੰਦਰਾਂ ਬੋਲਾਂ ਮੈਂ ਕਿ ਨਾ? ਵੀਹ, ਦੋ ਬੋਲੀਆਂ, ਪੱਚੀ, ਤੀਹ ਰੁਪਏ, ਪੈਂਤੀ, ਚਾਲੀ, ਚਾਰ ਸੌ ਚਾਲੀ ਬੋਲਦਾ ਕੋਈ? ਚਾਰ ਸੌ ਚਾਲੀ ਰੁਪਏ ਬਾਈ। ਕਿਹਦੀ ਟਰਾਲੀ ਹੈ?
ਆਪਣੀ। ਜਾਣਾ ਕਿਹੜੇ?